6 ਵਜੇ ਕੱਢਿਆ ਸੀ ਬਈ, ਸੁੱਕਾ ਫਿਰਦਾ ਹਜੇ। 6 ਵਜੇ ਕੱਢਿਆ ਸੀਗਾ ਸਵੇਰੇ, 6:30 ਹੋ ਗਏ, ਫਿਰਦਾ ਹਜੇ ਜਮਾਂ ਸੁੱਕਾ ਬਾਈ। ਲਾਲ ਪੱਲਾ ਕਾਲਾ ਡੂਸਾ ਵੀਰੇ ਆ ਜਾਂਦਾ।
ਆ ਫਿਰਦਾ ਬਾਈ ਡੀਸੀ ਲੋਹਾਖੇੜਾ। 5 ਵਜੇ 5 ਮਿੰਟਾਂ ਤੇ ਬਾਜੀ ਨਿਬੜ ਗਈ ਬਾਈ।
ਇਧਰ ਵੀ ਕਰਦੇ ਮੇਰੇ ਕਨੀ।
ਲਟ ਲਟ ਕਰਦਾ ਫਿਰਦਾ ਬਾਈ 6 ਵਜੇ।
ਆਇਆ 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 ਆਇਆ, ਖੜਦਾ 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 ਸਿੱਧਾ ਯਾਰ।
ਟਾਈਮ 'ਚ ਕੱਟਦਾ ਬਾਈ। ਆ ਫਿਰਦਾ ਲਟ ਲਟ ਕਰਦਾ ਡੀਸੀ ਲੋਹਾਖੇੜਾ ਬਾਈ।